CM ਮਾਨ ਦਾ ਬਿਨਾਂ ਨਾਮ ਲਏ ਬਿਕਰਮ ਮਜੀਠੀਆ ਤੇ ਵੱਡਾ ਹਮਲਾ। ਬੋਲੇ, ਹੁਣ ਤੁਸੀਂ ਲੋਕਾਂ ਦੇ ਘਰਾਂ ਦੀਆਂ ਇੱਜ਼ਤਾਂ ਵੀ ਸੜਕਾਂ ਤੇ ਫਰੋਲਣ ਲੱਗੇ। ਕਿਹਾ, ਦੂਜੇ ਦੇ ਘਰ ਲੱਗੀ ਅੱਗ ਲੱਗਦੀ ਹੈ ਲੋਹੜੀ, ਆਪਣੇ ਘਰ ਦੇ ਵਿੱਚ ਲੱਗੀ ਅੱਗ ਦਾ ਲੱਗਦਾ ਹੈ ਸੇਕ। CM ਮਾਨ ਦਾ ਹਰਸਿਮਰਤ ਬਾਦਲ ਤੇ ਡਾਇਰੈਕਟ ਅਟੈਕ। ਬੋਲੇ, ਬਾਦਲਾਂ ਦਾ ਸਾਰਾ ਟੱਬਰ ਪਹਿਲਾਂ ਹੀ ਹਾਰ ਗਿਆ, ਇਸ ਵਾਰ ਹਰਸਿਮਰਤ ਦੀ ਵਾਰੀ। CM ਮਾਨ ਦਾ ਕੇਂਦਰ ਸਰਕਾਰ ਤੇ ਹਮਲਾ। ਤੀਰਥ ਯਾਤਰਾ ਸਕੀਮ ਦੇ ਲਈ ਟ੍ਰੇਨਾਂ ਨਾ ਦੇਣ ਨੂੰ ਲੈ ਕੇ ਸਾਧਿਆ ਨਿਸ਼ਾਨਾ। ਬੋਲੇ, ਹੁਣ ਲੋਕਾਂ ਨੂੰ ਗੁਰਧਾਮਾਂ ਤੇ ਮੱਥਾ ਟੇਕਣ ਤੋਂ ਰੋਕ ਰਹੀ ਹੈ ਭਾਜਪਾ ਸਰਕਾਰ। 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਕੇਜਰੀਵਾਲ ਦਾ ਵੱਡਾ ਦਾਅਵਾ। ਕਿਹਾ, ਪੰਜਾਬ ਦੀਆਂ ਸਾਰੀਆਂ 13 ਸੀਟਾਂ ਤੇ ਆਪ ਦੀ ਜਿੱਤ ਪੱਕੀ, ਪੰਜਾਬ ਤੋਂ ਵਿਰੋਧੀਆਂ ਦੀ ਕਰਾਂਗੇ ਪੱਕੀ ਛੁੱਟੀ। ਸੁਖਬੀਰ ਸਿੰਘ ਬਾਦਲ ਦੀ ਮਾਫੀ ਤੇ ਵਲਟੋਹਾ ਤੇ ਕਾਲਕਾ ਆਹਮੋ ਸਾਹਮਣੇ। ਵਲਟੋਹਾ ਬੋਲੇ, ਮਾਫੀ ਤੇ ਸਵਾਲ ਚੁੱਕਣਾ ਗੁਰੂ ਦੇ ਹੁਕਮਾਂ ਦੀ ਅਵਗਿਆ। ਤਾਂ ਕਾਲਕਾ ਦਾ ਪਲਟਵਾਰ, ਅਕਾਲ ਤਖਤ ਸਾਹਿਬ ਦੇ ਵਿਧੀ ਵਿਧਾਨ ਨੂੰ ਛਿੱਕੇ ਟੰਗਿਆ। akali dal ਦੇ ਵਿੱਚ ਵਾਪਸੀ ਨੂੰ ਲੈ ਕੇ ਸੁਖਦੇਵ ਸਿੰਘ ਢੀਂਡਸਾ ਦਾ ਵੱਡਾ ਬਿਆਨ। news18 ਤੇ ਬੋਲੇ, 23 ਦਸੰਬਰ ਨੂੰ ਪਾਰਟੀ ਦੀ ਮੀਟਿੰਗ ਦੇ ਵਿੱਚ ਕਰਾਂਗੇ ਚਰਚਾ, ਬੀਜੇਪੀ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਹੀ ਲਵਾਂਗੇ ਕੋਈ ਫੈਸਲਾ। ਕਾਨੂੰਨ ਵਿਵਸਥਾ ਦੇ ਮੁੱਦੇ ਤੇ ਪੰਜਾਬ ਯੂਥ ਕਾਂਗਰਸ ਦਾ ਵੱਡਾ ਪ੍ਰਦਰਸ਼ਨ। ਸੀਐਮ ਰਿਹਾਇਸ਼ ਵੱਲ ਕੀਤਾ ਕੂਚ, ਪੁਲਿਸ ਨੇ ਮਾਰੀਆਂ ਪਾਣੀ ਦੀਆਂ ਬੁਛਾੜਾਂ, ਕਈ ਪ੍ਰਦਰਸ਼ਨਕਾਰੀ ਹਿਰਾਸਤ ਵਿੱਚ ਲਏ। ਗੈਂਗਸਟਰਾਂ ਦੇ ਖਿਲਾਫ ਪੰਜਾਬ ਪੁਲਿਸ ਦਾ ਆਪਰੇਸ਼ਨ ਕਲੀਨ ਲਗਾਤਾਰ ਜਾਰੀ। ਮੋਗਾ ਦੇ ਵਿੱਚ ਬੰਬੀਹਾ ਗੈਂਗ ਦੇ ਗੈਂਗਸਟਰਾਂ ਦੇ ਨਾਲ ਹੋਈ ਮੁੱਠਭੇੜ, ਤਿੰਨ ਬਦਮਾਸ਼ ਗ੍ਰਿਫਤਾਰ, ਇੱਕ ਪੁਲਿਸ ਮੁਲਾਜ਼ਮ ਹੀ ਹੋਇਆ ਜ਼ਖਮੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਮੁੱਖ ਮੰਤਰੀ ਮਾਨ ਦੇ ਵੱਲੋਂ ਬਾਦਲ ਪਰਿਵਾਰ ਤੇ ਵੱਡਾ ਹਮਲਾ ਬੋਲਿਆ ਗਿਆ। ਬਿਨਾਂ ਨਾਮ ਲਏ ਬਿਕਰਮ ਮਜੀਠੀਆ ਤੇ ਨਿਸ਼ਾਨਾ ਸਾਧਿਆ ਹੈ। ਨਿੱਜੀ ਹਮਲਿਆਂ ਨੂੰ ਲੈ ਕੇ ਮੁੱਖ ਮੰਤਰੀ ਮਾਨ ਦੇ ਵੱਲੋਂ ਬਿਕਰਮ ਮਜੀਠੀਆ ਤੇ ਪਲਟਵਾਰ ਕੀਤਾ ਗਿਆ ਹੈ। ਸੀਐਮ ਨੇ ਕਿਹਾ ਕਿ ਤੁਸੀਂ ਹੁਣ ਲੋਕਾਂ ਦੇ ਘਰਾਂ ਦੀਆਂ ਇੱਜ਼ਤਾਂ ਵੀ ਸੜਕਾਂ ਤੇ ਫਰੋਲਣ ਲੱਗੇ ਹੋ। ਦੂਜੇ ਦੇ ਘਰ ਲੱਗੀ ਅੱਗ ਲੋਹੜੀ ਲੱਗਦੀ ਹੈ, ਆਪਣੇ ਘਰ ਦੇ ਵਿੱਚ ਲੱਗੀ ਅੱਗ ਦਾ ਸੇਕ ਲੱਗਦਾ ਹੈ। ਬਾਦਲ ਦਾ ਸਾਰਾ ਟੱਬਰ ਹਾਰ ਗਿਆ, ਸਿਰਫ ਇੱਕ ਰਹਿ ਗਈ ਹੈ। ਐਤਕੀਂ ਹਰਸਿਮਰਤ ਕੌਰ ਬਾਦਲ ਨੂੰ ਵੀ ਹਰਾ ਦੇਣਾ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਇਹ ਵੀ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਗਿਆ। ਬਠਿੰਡਾ ਲੋਕ ਸਭਾ ਸੀਟ ਨੂੰ ਲੈ ਕੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਐਤਕੀਂ ਹਰਸਿਮਰਤ ਕੌਰ ਬਾਦਲ ਨੂੰ ਵੀ ਹਰਾ ਦੇਣਾ ਹੈ। ਤੁਸੀਂ ਹੁਣ ਲੋਕਾਂ ਦੇ ਘਰਾਂ ਦੀਆਂ ਇੱਜ਼ਤਾਂ ਵੀ ਸੜਕਾਂ ਤੇ ਫਰੋਲਣ ਲੱਗੇ ਹੋ।
ਪੰਜਾਬ ਦੇ ਵਿੱਚ ਆਪ ਦਾ ਮਿਸ਼ਨ 2024 ਲਗਾਤਾਰ ਜਾਰੀ ਹੈ। ਹੁਸ਼ਿਆਰਪੁਰ ਤੇ ਗੁਰਦਾਸਪੁਰ ਦੇ ਵਿੱਚ ਵਿਕਾਸ ਕ੍ਰਾਂਤੀ ਰੈਲੀਆਂ ਦੇ ਬਾਅਦ ਮਾਲਵਾ ਦੇ ਵਿੱਚ 24 ਦਾ ਬਿਗਲ ਵਜਾਇਆ ਗਿਆ। ਲੋਕ ਸਭਾ ਹਲਕਾ ਵੀ ਬਾਦਲ ਪਰਿਵਾਰ ਦਾ ਗੜ੍ਹ ਬਠਿੰਡਾ ਨੂੰ ਹੀ ਚੁਣਿਆ। ਮੌੜ ਮੰਡੀ ਦੇ ਵਿੱਚ ਰੱਖੀ ਰੈਲੀ 'ਚ ਜਦੋਂ ਬੋਲਣ ਦੀ ਵਾਰੀ ਮੁੱਖ ਮੰਤਰੀ ਭਗਵੰਤ ਮਾਨ ਦੀ ਆਈ ਤਾਂ ਨਿਸ਼ਾਨੇ ਤੇ ਵੀ ਬਾਦਲ ਪਰਿਵਾਰ ਹੀ ਰਿਹਾ ਤੇ ਮੁੱਖ ਮੰਤਰੀ ਮਾਨ ਨੇ ਇਸ ਵਾਰ ਸਿਆਸੀ ਪਿੜ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੂੰ ਹਰਾਉਣ ਦਾ ਦਾਅਵਾ ਕਰ ਦਿੱਤਾ ਤੇ ਨਾਲ ਹੀ ਬਿਨਾਂ ਨਾਮ ਲਏ ਨਿੱਜੀ ਹਮਲਿਆਂ ਨੂੰ ਲੈ ਕੇ ਬਿਕਰਮ ਮਜੀਠੀਆ ਤੇ ਵੀ ਪਲਟਵਾਰ ਕੀਤਾ।
ਆ ਬਾਦਲ ਕਾ ਸਾਰਾ ਟੱਬਰ ਹਾਰ ਗਿਆ ਨਾ, ਇੱਕੋ ਹੀ ਰਹਿ ਗਈ ਜਿਹਦੇ ਨਾਂ ਤੇ ਹਜੇ ਹਾਰ ਨਹੀਂ। ਬਸ ਐਤਕੀ ਉਹ ਹਾਰ ਵੀ ਪਾ ਦੇਣਾ ਆਪਾਂ ਨੇ ਬਸ ਬਠਿੰਡੇ ਤੋਂ। ਬਾਕੀ ਸਾਰਾ ਟੱਬਰ ਹਾਰਿਆ ਹੋਇਆ ਹੈ ਬਈ, ਇੱਕ ਹਾਰ ਹੋਰ ਪਾਉਣਾ ਬਸ। ਤੁਸੀਂ ਚੱਕ ਕੇ ਹੁਣ ਲੋਕਾਂ ਦੇ ਘਰਾਂ ਦੀਆਂ ਇੱਜ਼ਤਾਂ ਵੀ ਤੁਸੀਂ ਫਰੋਲਣ ਲੱਗ ਗਏ ਸੜਕਾਂ ਤੇ। ਦੂਜੇ ਦੇ ਘਰ ਲੱਗੀ ਹੋਈ ਅੱਗ ਲੋਹੜੀ ਲੱਗਦੀ ਹੈ, ਆਪਦੇ ਘਰੇ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਹੈ। ਇਹ ਯਾਦ ਰੱਖ ਲਿਓ ਬਸ, ਇਹਨਾਂ ਦੇ ਆਪਦੇ ਲੱਗੀ ਹੈ ਹੁਣ।
ਤਾਂ ਉਧਰ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਆਪਣੇ ਦਾਅਵੇ ਨੂੰ ਮੁੜ ਦੁਹਰਾਇਆ ਤੇ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਜਿੱਤ ਦਰਜ ਕਰਨ ਦਾ ਦਾਅਵਾ ਕੀਤਾ ਤੇ ਨਾਲ ਹੀ ਜ਼ਿਕਰ ਚੰਡੀਗੜ੍ਹ ਦਾ ਵੀ ਕੀਤਾ।
62 सीट दी। पंजाब में आपने 117 में से 92 सीट दी। मेरा दिल कहता है अगली बार 117 में से 110 से ज्यादा सीट आएंगी आम आदमी पार्टी की। और अभी लोकसभा के अंदर चुनाव आ रहे हैं, 13 सीट पंजाब की है और एक सीट चंडीगढ़ की है।
ਜਦੋਂ ਸੀਐਮ ਨੇ ਬਠਿੰਡਾ ਦੇ ਵਿੱਚ ਬਾਦਲ ਪਰਿਵਾਰ ਨੂੰ ਨਿਸ਼ਾਨੇ ਤੇ ਲਿਆ ਤਾਂ ਅੱਗੋਂ akali dal ਨੇ ਮੁੱਖ ਮੰਤਰੀ ਨੂੰ ਹੀ ਚੋਣ ਲੜਨ ਦੀ ਚੁਣੌਤੀ ਦੇ ਦਿੱਤੀ।
ਪਰ ਹਾਂ, ਤੁਹਾਨੂੰ ਮੈਂ ਚੈਲੰਜ ਕਰਦਾ ਕਿ ਜਿਸ ਤਰੀਕੇ ਦੀ ਤੁਹਾਡੀ ਕਾਰਗੁਜ਼ਾਰੀ ਹੈ, ਆ ਹੁਣ ਐਮਪੀ ਚੋਣਾਂ ਆ ਗਈਆਂ, ਨਾਲੇ 2.5 ਸਾਲ ਹੋ ਜਾਣਗੇ, ਅੱਧ ਚ ਆ ਜਾਂਗੇ। ਲੋ ਟੈਸਟ ਕਰਦੇ ਆ ਕਿ ਭਗਵੰਤ ਮਾਨ ਸਾਹਿਬ ਕਿੱਡੇ ਕੁ ਪਪੂਲਰ ਹੈ, ਲੜ ਕੇ ਦੇਖ ਲਓ ਚੋਣ। ਜੇ ਨਾ ਹਲਕਿਆਂ ਤੋਂ ਜ਼ਮਾਨਤ ਜ਼ਬਤ ਹੋ ਜੇ, ਤੁਸੀਂ ਮੈਨੂੰ ਕਿਹੋ।
ਜ਼ਿਕਰਯੋਗ ਹੈ ਕਿ ਹਰਸਿਮਰਤ ਕੌਰ ਬਾਦਲ 2009 ਤੋਂ ਲਗਾਤਾਰ ਤੀਜੀ ਵਾਰ ਬਠਿੰਡਾ ਤੋਂ ਸ਼੍ਰੋਮਣੀ akali dal ਦੇ ਸੰਸਦ ਮੈਂਬਰ ਨੇ। ਤਾਂ ਜਦੋਂ ਲੋਕ ਸਭਾ ਚੋਣਾਂ ਨੂੰ ਅਜੇ ਕੁਝ ਮਹੀਨੇ ਬਾਕੀ ਨੇ ਤਾਂ ਇਸ ਦੇ ਵਿਚਾਲੇ ਆਪ ਨੇ ਰੈਲੀ ਦੇ ਜ਼ਰੀਏ ਬਠਿੰਡਾ ਦਾ ਸਿਆਸੀ ਪਾਰਾ ਭਖਾ ਦਿੱਤਾ ਹੈ। ਖੈਰ, ਕਿਸ ਦੇ ਦਾਅਵੇ ਦੇ ਵਿੱਚ ਕਿੰਨਾ ਦਮ ਹੈ, ਇਸ ਦੇ ਲਈ ਥੋੜਾ ਇੰਤਜ਼ਾਰ ਕਰਨਾ ਹੋਵੇਗਾ। ਬਠਿੰਡਾ ਤੋਂ ਪੰਕਜ ਕਪਾਹੀ, news18 punjab. ਉੱਥੇ ਮੁੱਖ ਮੰਤਰੀ ਮਾਨ ਦੇ ਵੱਲੋਂ ਕੇਂਦਰ ਸਰਕਾਰ ਤੇ ਵੀ ਤਿੱਖਾ ਨਿਸ਼ਾਨਾ ਸਾਧਿਆ ਗਿਆ। ਤੀਰਥ ਯਾਤਰਾ ਸਕੀਮ ਦੇ ਲਈ ਟ੍ਰੇਨਾਂ ਨਾ ਦੇਣ ਨੂੰ ਲੈ ਕੇ ਮੁੱਖ ਮੰਤਰੀ ਮਾਨ ਨੇ ਨਿਸ਼ਾਨਾ ਸਾਧਿਆ। ਸੀਐਮ ਨੇ ਕਿਹਾ ਕਿ ਰੇਲਵੇ ਨੇ ਕਿਹਾ ਕਿ ਸਾਡੇ ਕੋਲ ਇੰਜਣ ਨਹੀਂ ਨੇ, ਕੇਂਦਰ ਸਰਕਾਰ ਹੁਣ ਗੁਰਧਾਮਾਂ ਤੇ ਮੱਥਾ ਵੀ ਟੇਕਣ ਨਹੀਂ ਦੇ ਰਹੀ। ਕਿ ਹੁਣ ਕੇਂਦਰ ਸਰਕਾਰ ਸਾਨੂੰ ਮੱਥਾ ਟੇਕਣ ਤੋਂ ਵੀ ਰੋਕੇਗੀ? ਇਹ ਸਿੱਧੇ ਤੌਰ ਤੇ ਕੇਂਦਰ ਨੂੰ ਸਵਾਲ ਕੀਤਾ ਗਿਆ ਮੁੱਖ ਮੰਤਰੀ ਵੱਲੋਂ। ਉੱਥੇ ਸੀਐਮ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਸਾਡਾ ਭਾਈਚਾਰਾ ਤੋੜਨਾ ਚਾਹੁੰਦੀ ਹੈ। ਭਾਜਪਾ ਨੂੰ ਦਰਦ ਹੈ ਕਿ ਪੰਜਾਬ ਦੇ ਵਿੱਚ ਦੰਗੇ ਕਿਉਂ ਨਹੀਂ ਹੋ ਰਹੇ। ਪੰਜਾਬ ਦੀ ਧਰਤੀ ਦੇ ਵਿੱਚ ਨਫ਼ਰਤ ਦਾ ਬੀਜ ਪੈਦਾ ਨਹੀਂ ਹੋ ਸਕਦਾ।
ਬਠਿੰਡਾ ਰੈਲੀ ਦੇ ਵਿੱਚ ਮੁੱਖ ਮੰਤਰੀ ਦੇ ਨਿਸ਼ਾਨੇ ਤੇ ਜਿੱਥੇ ਬਾਦਲ ਪਰਿਵਾਰ ਰਿਹਾ, ਉੱਥੇ akali dal ਦੇ ਪੁਰਾਣੇ ਭਾਈਵਾਲਾਂ ਤੇ ਵੀ ਤਿੱਖੇ ਨਿਸ਼ਾਨੇ ਸਾਧੇ। ਸੀਐਮ ਨੇ ਤੀਰਥ ਯਾਤਰਾ ਸਕੀਮ ਦੇ ਲਈ ਟ੍ਰੇਨਾਂ ਨਾ ਦੇਣ ਨੂੰ ਲੈ ਕੇ ਕੇਂਦਰ ਨੂੰ ਨਿਸ਼ਾਨੇ ਤੇ ਲਿਆ ਤੇ ਸਿੱਧਾ ਸਵਾਲ ਕੀਤਾ ਕਿ ਕੀ ਹੁਣ ਕੇਂਦਰ ਸਰਕਾਰ ਸਾਨੂੰ ਮੱਥਾ ਟੇਕਣ ਤੋਂ ਵੀ ਰੋਕੇਗੀ? ਤੇ ਭਾਜਪਾ ਤੇ ਵਰਦਿਆਂ ਕਿਹਾ ਕਿ ਭਾਜਪਾ ਨੂੰ ਦਰਦ ਇਹ ਹੈ ਕਿ ਪੰਜਾਬ ਦੇ ਵਿੱਚ ਦੰਗੇ ਕਿਉਂ ਨਹੀਂ ਹੋ ਰਹੇ, ਤੇ ਨਾਲ ਹੀ ਰੁਕੇ ਹੋਏ ਆਰਡੀਐਫ ਫੰਡ ਨੂੰ ਲੈ ਕੇ ਵੀ ਕੇਂਦਰ ਤੇ ਨਿਸ਼ਾਨਾ ਸਾਧਿਆ।
ਆਰਡੀਐਫ ਦਾ ਪੈਸਾ ਰੋਕ ਲਓ। ਆਰਡੀਐਫ ਹੈਗਾ ਰੂਰਲ ਡਿਵੈਲਪਮੈਂਟ ਫੰਡ, ਮੰਡੀ ਬੋਰਡ ਦਾ ਪੈਸਾ ਹੈ, 5,500 ਕਰੋੜ ਰੋਕ ਲਿਆ। ਜੇ 5,500 ਕਰੋੜ ਦੇ ਦੇਣ ਨਾ, ਐਨ ਲਿਸ਼ਕਦੀਆਂ ਸੜਕਾਂ 67,000 ਕਿਲੋਮੀਟਰ ਬਣ ਜਾਣਗੀਆਂ, ਹਰੇਕ ਪਿੰਡ ਨੂੰ 18 ਫੁੱਟੀ ਜਾਊਗੀ, ਹਰੇਕ ਪਿੰਡ ਨੂੰ ਫਿਰਨੀਆਂ ਵੀ 18-18 ਫੁੱਟੀਆਂ ਕਰ ਦਾਂਗੇ। ਪਰ ਪੈਸਾ ਰੋਕ ਲਿਆ ਕੇਂਦਰ ਨੇ। ਟ੍ਰੇਨਾਂ ਬੁੱਕ ਕਰ ਲੀਆਂ, ਪੈਸੇ ਦੇ ਤੇ ਆ ਲਓ ਜੀ ਇੰਨੇ ਪੈਸੇ, ਸਾਡੀਆਂ ਟ੍ਰੇਨਾਂ ਸਾਨੂੰ ਇੰਨੀ ਇੰਨੀ ਤਰੀਕ ਨੂੰ ਦੇ ਦਿਓ। ਕਹਿੰਦੇ ਯਾਰ ਇਹ ਤਾਂ ਮੱਥਾ ਟੇਕਣ ਲੱਗ ਗਏ, ਇਹ ਤਾਂ ਯਾਰ ਗੁਰੂ ਸਾਹਿਬ ਨੂੰ ਤਾਂ ਜਿੰਦਾ ਗੁਰੂ ਦਾ ਦਰਜਾ ਹੈ, ਇਹ ਤਾਂ ਬਹੁਤ ਅਰਦਾਸਾਂ ਕਰਦੇ ਆ ਹਰ ਦੋ ਟਾਈਮ ਤੇ, ਤੇ ਇਹ ਤਾਂ ਗੁਰੂ ਦੇ ਆਸ਼ੀਰਵਾਦ ਪ੍ਰਾਪਤ ਹੈ ਲੋਕ ਨੇ, ਇਹਨਾਂ ਨੂੰ ਮੱਥਾ ਵੀ ਨਾ ਟੇਕਣ ਦਿਓ। ਵੀਰੋ 7 ਤਰੀਕ ਵਾਲੀ ਤੇ 15 ਤਰੀਕ ਵਾਲੀ ਟ੍ਰੇਨ ਨਹੀਂ ਦਿੱਤੀ ਇਹਨਾਂ ਨੇ। ਬਸ ਆਹੀ ਦੁੱਖ ਹੈ ਕਿ ਪੰਜਾਬ 'ਚ ਪਾੜ ਕਿਉਂ ਨਹੀਂ ਪੈ ਰਿਹਾ, ਪੰਜਾਬ 'ਚ ਦੰਗੇ ਕਿਉਂ ਨਹੀਂ ਹੋ ਰਹੇ। ਬੜੀ ਕੋਸ਼ਿਸ਼ ਕਰ ਲਈ, ਲੜਦੇ ਹੀ ਨਹੀਂ ਹੈਗੇ ਆਪਸ 'ਚ। ਪੰਜਾਬ ਦੀ ਧਰਤੀ ਇੰਨੀ ਉਪਜਾਊ ਧਰਤੀ ਹੈ, ਜਿਹੜਾ ਮਰਜ਼ੀ ਬੀਜ ਬੀਜ ਦੋ ਉੱਗ ਪਊਗਾ, ਪਰ ਨਫ਼ਰਤ ਦਾ ਬੀਜ ਇੱਥੇ ਉੱਗ ਨਹੀਂ ਸਕਦਾ। ਇਹ ਗੱਲ ਮੈਂ ਕਹਿਣੀ ਚਾਹੁੰਦਾ, ਬੀਜੇਪੀ ਵਾਲੇ ਸੁਣ ਲੈਣ ਖਾਸ ਤੌਰ ਤੇ।
ਜਦੋਂ ਬਠਿੰਡਾ ਰੈਲੀ ਦੇ ਵਿੱਚ ਮੁੱਖ ਮੰਤਰੀ ਨੇ ਬੀਜੇਪੀ ਨੂੰ ਨਿਸ਼ਾਨੇ ਤੇ ਲਿਆ ਤਾਂ ਅੱਗੋਂ ਬੀਜੇਪੀ ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ।
ਬੀਜੇਪੀ ਜਿੱਥੇ ਜਿੱਥੇ ਬੀਜੇਪੀ ਦਾ ਰਾਜ ਆ, ਸੱਤਾ 'ਚ ਨੇ, ਉੱਥੇ ਕਿਤੇ ਵੀ ਦੰਗੇ ਨਹੀਂ ਹੋਣ ਦਿੰਦੇ ਔਰ ਸਖਤੀ ਨਾਲ ਚੱਲ ਰਹੇ ਆ। ਔਰ ਜਿੱਥੇ ਮਾਨ ਸਾਹਿਬ ਤੁਹਾਨੂੰ ਵੀ ਤਕਲੀਫ ਆਉਂਦੀ ਆ, ਉੱਥੇ ਵੀ ਤੁਹਾਡਾ ਸਾਥ ਤੇ ਸਹਿਯੋਗ ਦਿੱਤਾ ਬੀਜੇਪੀ ਨੇ ਹਮੇਸ਼ਾ, ਸਾਡੀ ਕੇਂਦਰ ਸਰਕਾਰ ਨੇ ਦਿੱਤਾ। ਔਰ ਤੁਸੀਂ ਜਿਸ ਤਰੀਕੇ ਨਾਲ ਪ੍ਰਸ਼ਾਸਨ ਚਲਾ ਰਹੇ ਹੋ, ਪੰਜਾਬ 'ਚ ਆਰਥਿਕ ਐਮਰਜੈਂਸੀ ਲਾਉਣੀ ਪੈਣੀ ਹੈ ਔਰ ਪੰਜਾਬ ਦੀ ਜਿਹੜੀ ਕਤਲੋਗਾਰਤ ਹੋ ਰਹੀ ਹੈ ਉਸ ਨੂੰ ਵੀ ਰੋਕਣ ਦੀ ਜ਼ਰੂਰਤ ਹੈ।
ਜ਼ਿਕਰਯੋਗ ਹੈ ਕਿ ਆਪ ਦੇ ਵੱਲੋਂ ਬਠਿੰਡਾ ਦੇ ਮੌੜ ਮੰਡੀ ਦੇ ਵਿੱਚ ਰੈਲੀ ਕੀਤੀ ਗਈ ਤੇ ਇਸ ਦੌਰਾਨ ਬਠਿੰਡਾ ਨੂੰ ਸੁਗਾਤ ਦੇਣ ਦੇ ਲਈ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਪਹੁੰਚੇ ਹੋਏ ਸਨ ਤੇ ਇਸੇ ਮੌਕੇ ਮੁੱਖ ਮੰਤਰੀ ਵਿਰੋਧੀਆਂ ਤੇ ਖੁੱਲ੍ਹ ਕੇ ਵਰਦੇ ਹੋਏ ਨਜ਼ਰ ਆਏ। ਬਠਿੰਡਾ ਤੋਂ ਪੰਕਜ ਕਪਾਹੀ, news18 punjab. ਸੋ ਬਠਿੰਡਾ ਰੈਲੀ ਦੇ ਵਿੱਚ ਜਿੱਥੇ ਮੁੱਖ ਮੰਤਰੀ ਮਾਨ ਵਿਰੋਧੀਆਂ ਤੇ ਵਰੇ, akali dal ਤੇ ਨਿਸ਼ਾਨਾ ਸਾਧਿਆ, ਕੇਂਦਰ ਨੂੰ ਵੀ ਸਵਾਲ ਕੀਤੇ ਗਏ, ਪਰ ਇਸ ਦੇ ਵਿਚਾਲੇ ਇਸ ਰੈਲੀ ਦੇ ਵਿੱਚ ਬਠਿੰਡਾ ਨੂੰ 1125 ਕਰੋੜ ਰੁਪਏ ਦੀ ਸੁਗਾਤ ਵੀ ਦਿੱਤੀ ਗਈ।
25 ਕਰੋੜ ਰੁਪਏ ਦੀ ਲਾਗਤ ਨਾਲ ਵਿਕਾਸ ਕ੍ਰਾਂਤੀ ਵੱਲ ਵਧਦੇ ਹੋਏ ਕਦਮਾਂ ਦਾ ਉਦਘਾਟਨ ਕਰ ਰਹੇ ਨੇ। ਜ਼ੋਰਦਾਰ ਤਾੜੀਆਂ ਇਤਿਹਾਸਿਕ ਪਲਾਂ ਲਈ।
ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ ਹੈ ਤੇ ਇਸ ਮਾਹੌਲ ਨੂੰ ਹੋਰ ਭਖਾਉਂਦਿਆਂ ਆਮ ਆਦਮੀ ਪਾਰਟੀ ਨੇ ਬਠਿੰਡਾ ਦੇ ਵਿੱਚ ਵਿਕਾਸ ਕ੍ਰਾਂਤੀ ਰੈਲੀ ਕੀਤੀ, ਜਿਸ ਦੇ ਵਿੱਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਵੱਡੀ ਗਿਣਤੀ ਦੇ ਵਿੱਚ ਆਗੂ ਸ਼ਾਮਲ ਹੋਏ। ਇਸ ਰੈਲੀ ਦੇ ਵਿੱਚ ਕੇਜਰੀਵਾਲ ਨੇ ਬਠਿੰਡਾ ਦੇ ਲਈ 1125 ਕਰੋੜ ਰੁਪਏ ਦੇ ਪੈਕੇਜ ਦਾ ਐਲਾਨ ਕੀਤਾ ਹੈ। ਇਸ ਪੈਸੇ ਨਾਲ ਬਠਿੰਡਾ ਦੇ ਵਿੱਚ ਨਵਾਂ ਬੱਸ ਅੱਡਾ ਬਣਾਇਆ ਜਾਵੇਗਾ, 7 ਵੱਡੇ ਸਰਕਾਰੀ ਸਕੂਲ ਬਣਾਏ ਜਾਣਗੇ, ਨਵੇਂ ਹਸਪਤਾਲ ਤੇ 13 ਹੋਰ ਮੁਹੱਲਾ ਕਲੀਨਿਕ ਵੀ ਬਣਨਗੇ। ਇਸ ਦੇ ਨਾਲ ਹੀ ਲੋਕਾਂ ਦੀ ਸਹੂਲਤ ਲਈ ਹੋਰ ਵੀ ਕਈ ਕੰਮ ਕੀਤੇ ਜਾਣਗੇ।
ਸਾਡੇ ਕੋਲੇ ਆਪਣੇ ਕੋਲੇ ਪੰਜਾਬ ਸਟੇਟ ਹੈ, ਸਾਡੇ ਕੋਲੇ ਆਪਣਾ ਰੈਵਨਿਊ ਹੈ, ਇਮਾਨਦਾਰ ਸਰਕਾਰ ਆ ਗਈ, ਲੀਕੇਜ ਬੰਦ ਹੋ ਗਈ, ਖਾਲਾਂ ਚੋਂ ਖੱਡਾਂ ਪੈਣੀਆਂ ਬੰਦ ਹੋ ਗਈਆਂ, ਸਿੱਧਾ ਨੱਕੇ ਤੇ ਜਾਂਦਾ ਪਾਣੀ ਸਾਰਾ। ਨੱਕਾ ਕੌਣ ਹੈ? ਨੱਕਾ ਮੋੜਿਆ ਹੋਇਆ ਲੋਕਾਂ ਵੱਲ ਨੂੰ, ਤੁਹਾਡੇ ਵੱਲ ਨੂੰ। ਸਾਰਾ ਪਾਣੀ ਤੁਹਾਡੇ ਵਾਲੇ ਪਾਸੇ ਨੂੰ ਆਊਗਾ, ਭਾਵੇਂ ਕੋਈ ਕੰਨੀ ਦਾ ਕਿਆਰਾ ਵੀ ਹੋਵੇ, ਸੁੱਕਾ ਨਹੀਂ ਰਹਿਣਾ। ਉਹ ਕੰਨੀ ਦਾ ਕਿਆਰਾ ਸੁੱਕਾ ਰਹਿ ਜਾਂਦਾ ਨਾ, ਕੰਨੀ ਦਾ ਕਿਆਰਾ ਵੀ ਸੁੱਕਾ ਛੱਡਣਾ ਨਹੀਂ ਆਪਾਂ ਨੇ। ਇਹ ਤੁਹਾਡਾ ਪਿਆਰ ਹੈ, ਤੁਹਾਡਾ ਜਿਹੜਾ ਸਤਿਕਾਰ ਹੈ, ਤੁਸੀਂ ਸਾਨੂੰ ਦੇ ਰਹੇ ਹੋ, ਇਹ ਉਸੇ ਕਰਕੇ ਹੈ ਸਾਰਾ ਕੁਝ। ਨਹੀਂ ਤਾਂ ਅਸੀਂ ਕੀ ਸੋਚਿਆ ਸੀ ਇਹੋ ਜਿਹਾ ਕੁਝ? ਚੰਗੇ ਭਲੇ ਵਧੀਆ ਕਲਾਕਾਰਾਂ 'ਚ ਆਉਂਦੇ ਸੀ, ਮਤਲਬ ਚੰਗੇ ਪੈਸੇ ਮੂੰਹੋਂ ਮੰਗਵੇਂ ਮਿਲਦੇ ਸੀ, ਲੋਕ ਤਾੜੀਆਂ ਮਾਰਦੇ ਸੀ। ਕਿੱਥੇ ਆ ਪੰਗੇ ਲੈਣੇ ਪੈ ਗਏ। ਇਹ ਪੰਗੇ ਉਦੋਂ ਲੈਣੇ ਪੈ ਗਏ ਜਦੋਂ ਇਹ ਚੱਜ ਦੇ ਨਹੀਂ ਨਿਕਲੇ। ਜੇ ਇਹੀ ਚੱਜ ਦੇ ਹੁੰਦੇ ਆਪਾਂ ਨੂੰ ਕੀ ਪ੍ਰੋਬਲਮ ਸੀ?
ਅਰਵਿੰਦ ਕੇਜਰੀਵਾਲ ਨੇ ਜਿੱਥੇ ਬਠਿੰਡਾ ਦੇ ਲੋਕਾਂ ਦੇ ਲਈ ਐਲਾਨ ਕੀਤਾ ਤਾਂ ਉੱਥੇ ਹੀ ਪਿਛਲੀਆਂ ਸਰਕਾਰਾਂ ਨੂੰ ਵੀ ਨਿਸ਼ਾਨੇ ਤੇ ਲਿਆ ਤੇ ਪਿਛਲੇ 75 ਸਾਲਾਂ ਦੇ ਵਿੱਚ ਲੋਕਾਂ ਦੀ ਭਲਾਈ ਲਈ ਕੀਤਾ ਕੋਈ ਇੱਕ ਕੰਮ ਦੱਸਣ ਦੀ ਚੁਣੌਤੀ ਦਿੱਤੀ।
पूरे पंजाब में किसी के पास चले जाओ, उनसे पूछो akali dal ने इतने साल राज किया पंजाब के अंदर, क्या काम किया? एक काम बता दो। मैं आज यहां चैलेंज कर रहा हूं, इतने लाखों लोग बैठे हैं आज यहां पे, इतनी भारी संख्या में दूर दूर से लोग आए हुए हैं, लाखों लोग बैठे हैं। एक काम बता दो कांग्रेस वालों ने कोई काम किया हो 75 साल में। एक काम बता दो जो akali dal ने 75 साल में किया हो।
ਜ਼ਿਕਰਯੋਗ ਹੈ ਕਿ ਆਮ ਆਦਮੀ ਪਾਰਟੀ ਨੇ ਕੁਝ ਦਿਨ ਪਹਿਲਾਂ ਗੁਰਦਾਸਪੁਰ ਦੇ ਵਿੱਚ ਵਿਕਾਸ ਕ੍ਰਾਂਤੀ ਰੈਲੀ ਕੀਤੀ ਸੀ, ਜਿੱਥੇ ਕਈ ਪ੍ਰੋਜੈਕਟਾਂ ਦਾ ਐਲਾਨ ਕੀਤਾ ਗਿਆ ਸੀ ਤੇ ਹੁਣ ਆਪ ਨੇ ਬਠਿੰਡਾ ਦੇ ਵਿੱਚ ਰੈਲੀ ਕਰਕੇ ਲੋਕਾਂ ਨੂੰ ਸੌਗਾਤ ਦਿੱਤੀ ਹੈ। ਬਠਿੰਡਾ ਤੋਂ ਪੰਕਜ ਕਪਾਹੀ, news18 punjab. ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਨਵਜੋਤ ਸਿੰਘ ਸਿੱਧੂ ਦੀ ਰੈਲੀ ਦੇ ਵਿੱਚੋਂ ਪੰਜਾਬ ਕਾਂਗਰਸੀ ਗਾਇਬ ਨਜ਼ਰ ਆਈ। ਬਠਿੰਡਾ ਰੈਲੀ ਦੇ ਵਿੱਚ ਪੰਜਾਬ ਦੇ ਲੀਡਰ ਤਸਵੀਰਾਂ ਤੋਂ ਗਾਇਬ ਰਹੇ। ਸਿਰਫ ਹਾਈ ਕਮਾਂਡ ਦੀਆਂ ਤਸਵੀਰਾਂ ਦੇ ਨਾਲ ਹੀ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਇੱਕ ਰੈਲੀ ਕੀਤੀ ਗਈ। ਸਿੱਧੂ ਦੀ ਰੈਲੀ ਤਸਵੀਰਾਂ ਦੇ ਸਵਾਲ ਤੇ ਦੱਸਣ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਜਵਾਬ ਵੀ ਦਿੱਤਾ ਗਿਆ। ਜਦੋਂ ਇਹ ਸਵਾਲ ਕੀਤਾ ਗਿਆ ਨਵਜੋਤ ਸਿੰਘ ਸਿੱਧੂ ਨੂੰ ਕਿ ਆਖਰਕਾਰ ਪੰਜਾਬ ਕਾਂਗਰਸ ਤਸਵੀਰਾਂ ਦੇ ਵਿੱਚੋਂ ਗਾਇਬ ਕਿਉਂ ਹੈ, ਤਾਂ ਇਸ ਦੌਰਾਨ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਜਵਾਬ ਦਿੱਤਾ ਗਿਆ ਕਿ ਹਾਥੀ ਦੇ ਪੈਰ ਦੇ ਵਿੱਚ ਸਾਰਿਆਂ ਦਾ ਪੈਰ ਹੈ। ਹਾਲਾਂਕਿ ਇਸ ਸਵਾਲ ਦੇ ਜਵਾਬ ਦੇ ਵਿੱਚ ਸਿਰਫ ਇੰਨਾ ਹੀ ਨਵਜੋਤ ਸਿੰਘ ਸਿੱਧੂ ਬੋਲੇ, ਪਰ ਜੇਕਰ ਇੱਥੋਂ ਦੇ ਲੱਗੇ ਜਿਹੜੇ ਫਲੈਕਸ ਦੀ ਗੱਲ ਕੀਤੀ ਜਾਵੇ, ਤਸਵੀਰਾਂ ਦੀ ਗੱਲ ਕੀਤੀ ਜਾਵੇ, ਤਾਂ ਪੰਜਾਬ ਕਾਂਗਰਸ ਦਾ ਕੋਈ ਵੀ ਆਗੂ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਨਹੀਂ ਆਇਆ, ਚਾਹੇ ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੋਣ, ਚਾਹੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਹੋਣ। ਪਰ ਇਹਨਾਂ ਤਸਵੀਰਾਂ ਦੇ ਵੀ ਆਪਣੇ ਆਪ ਦੇ ਵਿੱਚ ਕਈ ਮਾਇਨੇ ਕੱਢੇ ਜਾ ਸਕਦੇ ਨੇ ਕਿ ਜਦੋਂ ਬਠਿੰਡਾ ਦੇ ਵਿੱਚ ਰੈਲੀ ਨਵਜੋਤ ਸਿੰਘ ਸਿੱਧੂ ਦੀ ਸੀ, ਨਵਜੋਤ ਸਿੰਘ ਸਿੱਧੂ ਖੁਦ ਕਾਂਗਰਸ ਦੇ ਆਗੂ ਨੇ, ਪਰ ਇਹਨਾਂ ਤਸਵੀਰਾਂ ਦੇ ਵਿੱਚ ਜਦੋਂ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਗਾਇਬ ਹੋਵੇ ਤਾਂ ਆਪਣੇ ਆਪ ਦੇ ਵਿੱਚ ਸਵਾਲ ਖੜੇ ਹੋਣੇ ਵੀ ਸੁਭਾਵਿਕ ਨੇ। ਹਾਲਾਂਕਿ ਨਵਜੋਤ ਸਿੰਘ ਸਿੱਧੂ ਵੱਲੋਂ ਇਹਨਾਂ ਸਵਾਲਾਂ ਨੂੰ ਲੈ ਕੇ ਸਿਰਫ ਇੰਨਾ ਕਿਹਾ ਕਿ ਹਾਥੀ ਦੇ ਪੈਰ ਦੇ ਵਿੱਚ ਸਾਰਿਆਂ ਦਾ ਪੈਰ ਹੈ। ਤੇ ਇਸ ਰੈਲੀ ਦੌਰਾਨ ਹਾਲਾਂਕਿ ਨਵਜੋਤ ਸਿੰਘ ਸਿੱਧੂ ਸਿੱਧੇ ਤੌਰ ਤੇ ਸਰਕਾਰ ਤੇ ਵੀ ਵਰਦੇ ਹੋਏ ਨਜ਼ਰ ਆਏ।
भटकाओ मत और मूल पे आओ। मैंने क्या कहा है, यहां एक वर्कर आया है, वर्कर किसी को तलब कर सकता है? वर्कर तो एक, जैसे कहते हैं ना कि अणु के बिना परमाणु नहीं बनता, वैसे वर्कर के बिना कोई पार्टी नहीं बनती। तो मैं तो बिल्कुल निचले लेवल का वर्कर हूं। राहुल गांधी जी, खड़गे साहब और प्रियंका जी की फोटो लगी हुई थी, हाथी के पांव में सबका पांव दोस्त, क्या नहीं जानते तुम? क्या रोटी को चोची कहते हो? और जहां जहां ऐसी बातें होती हैं, कोई क्रांति तो आती है, उस क्रांति का नाम राहुल गांधी है। क्या हुआ? अगर सही मुद्दों पे अब भी आ जाएंगे सब इकट्ठे होके, तो जब जागो तब सवेरा है दोस्त। मैं राहुल गांधी की तारीफ में यह कहना चाहता हूं कि उन्होंने अपने लिए कुछ नहीं मांगा। जब सरदार मनमोहन सिंह थी, उनकी मेरिट को ऑनर किया, और जब उन्होंने कहा आओ भाई तुम प्राइम मिनिस्टर बन जाओ, नहीं बने। लेकिन जब विकट परिस्थितियां आई हैं तो हर परिस्थिति को झेला है उस आदमी ने, समझा नहीं? देश के लिए लड़ रहा है बगैर मांगे हुए, इसे कहते हैं निष्काम कर्म। तो मैं उस मुद्दे को अलग रखता हूं, लेकिन जहां पंजाब की बात आती है, समझौता कोई नहीं है हमारा। जब सेंटर कहेगा तो वो सेंटर के लिए हम कैंपेन करेंगे, उसमें अपने आपसी में मतभेद भूल जाएंगे, क्योंकि वो अगर एक तानाशाह रजीम आ गई तो भाई विचारधारा ही नहीं रहेगी, पार्टी कहां से रह जाएगी बिना विचारधारा के। इसलिए दोस्त, मैं जो करता हूं 100 बार सोच के स्टैंड लेता हूं, लेकिन ले लिया इंच पीछे नहीं हटता फिर। सो जो 6 महीने कहा था वही दोहरा रहा हूं, जाओ देख लेना।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਵਿਰਸਾ ਸਿੰਘ ਵਲਟੋਹਾ ਤੇ ਕਾਲਕਾ ਦੇ ਵਿਚਾਲੇ ਤਿੱਖੀ ਤਕਰਾਰ ਹੋਈ ਹੈ। ਸੋਸ਼ਲ ਮੀਡੀਆ ਤੇ ਦਰਅਸਲ ਦੋਵੇਂ ਲੀਡਰ ਆਪਸ ਦੇ ਵਿੱਚ ਭਿੜੇ ਨੇ। ਸੁਖਬੀਰ ਸਿੰਘ ਬਾਦਲ ਦੀ ਮਾਫੀ ਤੇ ਵਾਰ ਪਲਟਵਾਰ ਦਾ ਲਗਾਤਾਰ ਸਿਲਸਿਲਾ ਜਾਰੀ ਹੈ। ਮਾਫੀ ਤੇ ਸਵਾਲ ਉਠਾਉਣਾ ਗੁਰੂ ਦੇ ਹੁਕਮਾਂ ਦੀ ਅਵਗਿਆ ਹੈ। ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਕਿਹਾ ਗਿਆ ਕਿ ਮਾਫੀ ਤੇ ਸਵਾਲ ਉਠਾਉਣਾ ਗੁਰੂ ਦੇ ਹੁਕਮਾਂ ਦੀ ਅਵਗਿਆ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਵਿਧੀ ਵਿਧਾਨ ਨੂੰ ਛਿੱਕੇ ਟੰਗਿਆ ਗਿਆ। ਉੱਥੇ ਕਿ ਦੂਜੇ ਪਾਸੇ ਹਰਮੀਤ ਸਿੰਘ ਕਾਲਕਾ ਦੇ ਵੱਲੋਂ ਸਵਾਲ ਖੜਾ ਕੀਤਾ ਗਿਆ ਕਿ ਅਕਾਲ ਤਖਤ ਸਾਹਿਬ ਦੇ ਵਿਧੀ ਵਿਧਾਨ ਨੂੰ ਛਿੱਕੇ ਟੰਗਿਆ ਗਿਆ। ਬੰਦੀ ਸਿੱਖਾਂ ਦੇ ਮੁੱਦੇ ਤੇ ਅਕਾਲ ਤਖਤ ਦੇ ਵੱਲੋਂ ਬਣਾਈ ਕਮੇਟੀ ਦਾ ਹਿੱਸਾ ਨੇ ਦਰਅਸਲ ਇਹ ਦੋਵੇਂ ਲੀਡਰ, ਵਲਟੋਹਾ ਦਾ ਦਰਦ ਬੰਦੀ ਸਿੱਖਾਂ ਦੇ ਲਈ ਜਾਂ ਸੁਖਬੀਰ ਦੇ ਲਈ? ਹਰਮੀਤ ਸਿੰਘ ਕਾਲਕਾ ਨੇ ਇਹ ਵੀ ਸਵਾਲ ਕੀਤਾ ਹੈ ਕਿ ਵਿਰਸਾ ਸਿੰਘ ਵਲਟੋਹਾ ਦਾ ਦਰਦ ਬੰਦੀ ਸਿੱਖਾਂ ਲਈ ਹੈ ਜਾਂ ਸੁਖਬੀਰ ਬਾਦਲ ਦੇ ਲਈ? ਦਿੱਲੀ ਕਮੇਟੀ ਕਿਸ ਦੀ ਝੋਲੀ ਵਿੱਚ ਹੈ? ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਪਲਟਵਾਰ ਕੀਤਾ ਗਿਆ ਕਿ ਆਖਰਕਾਰ ਦਿੱਲੀ ਕਮੇਟੀ ਕਿਸ ਦੀ ਝੋਲੀ ਵਿੱਚ ਹੈ। ਦਰਅਸਲ ਪਿਛਲੇ ਦਿਨੀ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ akali dal ਦੇ ਸਥਾਪਨਾ ਦਿਵਸ ਮੌਕੇ ਸੰਬੋਧਨ ਕਰਦਿਆਂ ਹੋਇਆਂ ਬੇਅਦਬੀਆਂ ਨੂੰ ਲੈ ਕੇ ਸਿੱਖ ਕੌਮ ਤੋਂ, ਸਿੱਖ ਪੰਥ ਤੋਂ ਮਾਫੀ ਮੰਗੀ ਗਈ। ਤੇ ਇਸ ਤੋਂ ਬਾਅਦ ਜਿੱਥੇ ਕਿ ਅਲੱਗ-ਅਲੱਗ ਤਰ੍ਹਾਂ ਦੇ ਹੋਰਨਾਂ ਧਿਰਾਂ ਦੇ ਪ੍ਰਤੀਕਰਮ ਸਾਹਮਣੇ ਆ ਰਹੇ, ਤਾਂ ਦੂਜੇ ਪਾਸੇ ਇੱਕ ਪਾਸੇ ਹਰਮੀਤ ਸਿੰਘ ਕਾਲਕਾ ਜਿਹੜੇ ਕਿ ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਨੇ, ਤੇ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਜਿਹੜੇ ਕਿ ਸ਼੍ਰੋਮਣੀ akali dal ਦੇ ਸੀਨੀਅਰ ਲੀਡਰ ਨੇ, ਇਸੇ ਮੁੱਦੇ ਤੇ, ਇਸੇ ਮਾਫੀ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਦੋਵਾਂ ਦੇ ਵਿਚਕਾਰ ਜਿਹੜੀ ਕਿ ਤਕਰਾਰ ਹੋਈ ਹੈ। ਮਾਫੀ ਤੇ ਸਵਾਲ ਉਠਾਉਣਾ ਗੁਰੂ ਦੇ ਹੁਕਮਾਂ ਦੀ ਅਵਗਿਆ, ਵਿਰਸਾ ਸਿੰਘ ਵਲਟੋਹਾ ਦਾ ਇਹ ਕਹਿਣਾ ਹੈ। ਤਾਂ ਦੂਜੇ ਪਾਸੇ ਕਾਲਕਾ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਧੀ ਵਿਧਾਨ ਨੂੰ ਛਿੱਕੇ ਟੰਗਿਆ ਗਿਆ।
ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਗੁਰੂ ਦੀ ਹਜ਼ੂਰੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਹਦੂਦ ਦੇ ਅੰਦਰ ਖਾਲਸਾ ਪੰਥ ਕੋਲੋਂ ਤੇ ਗੁਰੂ ਕੋਲੋਂ ਮਾਫੀ ਮੰਗੀ। ਹਰ ਸਿੱਖ ਦਾ ਅਧਿਕਾਰ ਹੈ ਔਰ ਸਿੱਖੀ ਦੇ ਵਿੱਚ ਮਾਫੀ ਨੂੰ ਬਹੁਤ ਵੱਡੀ ਮਹਾਨਤਾ ਹੈ, ਜੋ ਕਿ ਨਿਉ ਕੇ ਗਲ 'ਚ ਪੱਲਾ ਪਾ ਕੇ ਮਾਫੀ ਮੰਗਦਾ ਹੈ ਤੇ ਕਿ ਜੇ ਉਹਦੇ ਤੇ ਫਿਰ ਵੀ ਕੋਈ ਸਵਾਲ ਉਠਾਉਂਦਾ ਹੈ, ਇਹਦਾ ਮਤਲਬ ਹੈ ਕਿ ਉਹਦੇ ਅੰਦਰ ਈਰਖਾ ਹੈ। ਪਹਿਲੀ ਤੇ ਗੱਲ ਹੈ ਕਿ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਾਫੀ ਤੇ ਸਵਾਲ ਉਠਾਏ, ਇਹ ਗੁਰੂ ਦੇ ਸਿੱਖ ਵੱਲੋਂ ਗੁਰੂ ਦੇ ਕੋਲੇ ਕੀਤੀ ਹੋਈ ਜੋਦੜੀ ਦੀ ਅਵਗਿਆ ਹੈ।
ਮਗਰ ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਦਰਦ ਉਹਨਾਂ ਦਾ ਕੀ ਸੀ। ਦਰਦ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਸੀ ਜਾਂ ਦਰਦ ਸੀ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਧੀ ਵਿਧਾਨ ਨੂੰ ਛਿੱਕੇ ਟੰਗਦੇ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜਿਹੜੀ ਮਾਫੀ ਮੰਗੀ ਔਰ ਉਸ ਮਾਫੀ ਨੂੰ ਜਿਹੜਾ ਦਾਸ ਨੇ ਅਪੋਜ਼ ਕੀਤਾ। ਮੈਨੂੰ ਹਾਲੇ ਤੱਕ ਉਸ ਵੀਡੀਓ ਦੀ ਕਲੈਰਿਟੀ ਨਹੀਂ ਸਮਝ ਆਈ ਕਿ ਇਹ ਦਰਦ ਜਿਹੜਾ ਵਲਟੋਹਾ ਸਾਹਿਬ ਦੇ ਵਿੱਚ ਕਿਸ ਚੀਜ਼ ਦਾ ਹੈ, ਕਿਉਂਕਿ ਸ਼੍ਰੋਮਣੀ akali dal ਦਾ ਕਦੀ ਵੀ ਏਜੰਡਾ ਬੰਦੀ ਸਿੰਘਾਂ ਦੀ ਰਿਹਾਈ ਦਾ ਨਹੀਂ ਰਿਹਾ।
ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਨੇ ਬੜੀ ਜੱਦੋ-ਜਹਿਦ ਕਰਕੇ ਸ਼੍ਰੋਮਣੀ akali dal ਨੇ ਮੋਰਚੇ ਲਾ ਕੇ ਹਾਸਲ ਕੀਤੀ ਸੀ, ਅੱਜ ਕਿਹਦੀ ਝੋਲੀ 'ਚ ਹੈ?
ਤੁਸੀਂ ਕਿਸ ਦਰਬਾਰ ਦੀਆਂ ਪੌੜੀਆਂ ਚੜ੍ਹਦੇ ਜੇ? ਬੰਦੀ ਸਿੰਘਾਂ ਦੇ ਬੜੇ ਤੁਸੀਂ ਹਮਦਰਦ ਬਣਦੇ ਜੇ, ਤੇ ਬੰਦੀ ਸਿੰਘਾਂ ਦਾ 2019 ਦਾ ਨੋਟੀਫਿਕੇਸ਼ਨ ਜਾਰੀ ਕਰਕੇ ਮੁੱਕਰਿਆ ਕੌਣ ਹੈ? ਕਰਾ ਦਿਓ ਲਾਗੂ। ਲੋੜ ਹੀ ਨਹੀਂ ਕਿਸੇ ਧਰਨੇ ਦੀ, ਮੁਜ਼ਾਹਰੇ ਦੀ, ਪ੍ਰਦਰਸ਼ਨ ਦੀ, ਤੁਸੀਂ ਇਕੱਲੇ ਹੀ ਕਰਾ ਦਿਓ, ਤੁਹਾਡਾ ਧੰਨਵਾਦ ਕਰਾਂਗੇ।
ਮੈਂ ਵਲਟੋਹਾ ਸਾਹਿਬ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਮੇਰੀ ਚਿੱਠੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪੂਰੀ ਦੀ ਪੂਰੀ ਰਿਪੋਰਟ ਦੇਣ ਦੀ ਜਿਹੜੀ ਮੇਰੀ ਡਿਊਟੀ ਹੈ, ਕਿਉਂਕਿ ਉਹਨਾਂ ਨੇ ਮੇਰੀ ਜ਼ਿੰਮੇਵਾਰੀ ਲਾਈ ਹੈ। ਔਰ ਇਸ ਦੇ ਰਾਹੀਂ ਮੈਂ ਇੱਕ ਪਹਿਲੇ ਵੀ ਚਿੱਠੀ ਲਿਖੀ ਸੀ ਜਿਹਦੇ ਬਾਰੇ ਮੈਂ ਅਪੋਜ਼ ਕੀਤਾ ਸੀ ਤੁਹਾਡੇ ਨਾਮ ਦੇ ਉੱਤੇ ਕਿ ਇੱਕ ਰਾਜਨੀਤਿਕ ਬੰਦੇ ਨੂੰ ਕਦੀ ਵੀ ਇਸ ਜਿਹੀ ਕਮੇਟੀ ਦਾ ਹਿੱਸੇਦਾਰ ਨਹੀਂ ਬਣਾਉਣਾ ਚਾਹੀਦਾ। ਮਗਰ ਉਸ ਤੋਂ ਬਾਵਜੂਦ ਵੀ ਇਹ ਜਿਹੜੀ ਮੀਟਿੰਗ ਹੋਈ, ਔਰ ਮੈਂ ਅੱਜ ਜਥੇਦਾਰ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਸੀ ਅੱਜ ਸਾਹਮਣੇ ਆ ਗਈ ਹੈ ਕਿ ਸਰਦਾਰ ਵਿਰਸਾ ਸਿੰਘ ਵਲਟੋਹਾ ਬਿਨਾਂ ਰਾਜਨੀਤੀ ਕੀਤੇ ਹੋਏ ਰਹਿ ਨਹੀਂ ਸਕਦਾ, ਕਿਉਂਕਿ ਇਹਨਾਂ ਦਾ ਸਿਰਫ ਤੇ ਸਿਰਫ ਇੱਕੋ ਏਜੰਡਾ ਹੈ, ਆਪਣੇ ਆਕਾਵਾਂ ਨੂੰ ਖੁਸ਼ ਕਰਨਾ।
ਉਧਰ ਅਕਾਲੀ ਦਲ ਦੇ ਵਿੱਚ ਵਾਪਸੀ ਨੂੰ ਲੈ ਕੇ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। news18 ਤੇ ਸੁਖਦੇਵ ਸਿੰਘ ਢੀਂਡਸਾ ਬੋਲੇ ਨੇ ਕਿ 23 ਦਸੰਬਰ ਨੂੰ ਅਕਾਲੀ ਦਲ ਸੰਯੁਕਤ ਦੀ ਮੀਟਿੰਗ ਹੋਵੇਗੀ ਤੇ ਪਾਰਟੀ ਦੀ ਮੀਟਿੰਗ ਦੇ ਵਿੱਚ ਵਾਪਸੀ ਬਾਰੇ ਚਰਚਾ ਕੀਤੀ ਜਾਵੇਗੀ। ਬੀਜੇਪੀ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਫੈਸਲਾ ਲਵਾਂਗੇ। ਜੇ ਵਾਪਸੀ ਹੋਈ ਤਾਂ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਤੇ ਵੀ ਚਰਚਾ ਕਰਾਂਗੇ। ਜ਼ਿਆਦਾਤਰ ਲੀਡਰ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਬਣੇ ਰਹਿਣ ਤੋਂ ਨਾਰਾਜ਼ ਨੇ। ਹਾਲਾਂਕਿ ਵੀ ਵੱਡਾ ਬਿਆਨ ਦਿੱਤਾ ਗਿਆ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ। ਦਾ ਕਹਿਣਾ ਹੈ ਕਿ ਪਰ ਸੁਖਬੀਰ ਪ੍ਰਧਾਨ ਦੇ ਅਹੁਦੇ ਤੋਂ ਹਟਣ ਦੇ ਲਈ ਤਿਆਰ ਨਹੀਂ ਨੇ। ਸੁਖਬੀਰ ਨੂੰ ਫਿਲਹਾਲ ਪਾਰਟੀ ਦੇ ਵਿੱਚ ਨਿਯੁਕਤੀਆਂ ਰੋਕਣੀਆਂ ਚਾਹੀਦੀਆਂ ਨੇ। ਨਾਲ ਹੀ ਸੁਖਦੇਵ ਢੀਂਡਸਾ ਨੇ ਕਿਹਾ ਕਿ ਮੈਂ ਪਹਿਲਾਂ ਹੀ ਕਹਿੰਦਾ ਰਿਹਾ ਹਾਂ ਕਿ ਇਕੱਠੇ ਹੋਣਾ ਜ਼ਰੂਰੀ ਹੈ।
ਚਰਚਾ ਫਿਰ ਸ਼ੁਰੂ ਹੋਈ ਹੈ ਕਿ ਹੁਣ ਅਕਾਲੀ ਦਲ ਨੇ ਜਿਹੜੇ ਹਾਲਾਤ ਵੇਖ ਲਏ ਕਿ ਇਕੱਠੇ ਹੋਏ ਬਿਨਾਂ ਗੁਜ਼ਾਰਾ ਨਹੀਂ, ਤਾਂ ਅਕਾਲੀ ਦਲ ਹੁਣ ਆਪਦੇ ਸਾਰੇ ਜਿਹੜੇ ਧੜੇ ਹੋਏ ਨੇ ਸਾਰਿਆਂ ਨੂੰ ਇਕੱਠੇ ਲੈ ਕੇ ਚੱਲਣ ਦੀ ਗੱਲ ਕਰ ਰਿਹਾ।
ਦੇਖੋ, ਗੱਲ ਇਹ ਹੈ ਕਿ ਅਸੀਂ ਅੱਜ ਤੋਂ ਨਹੀਂ, ਬਹੁਤ ਪੁਰਾਣੀ ਗੱਲ ਕਰ ਰਹੇ ਹਾਂ ਕਿ ਨੋ ਡਾਊਟ ਕਿ ਬਿਨਾਂ ਇਕੱਠਿਆਂ ਹੋਏ ਕੋਈ ਗੱਲ ਬਣਨੀ ਨਹੀਂ। ਅੱਜ ਹਾਲਾਤ ਇਹ ਨੇ ਅਕਾਲੀ ਦਲ ਦੇ ਕਿ ਅਸੀਂ ਚਿਮਟ ਕੇ 3 ਸੀਟਾਂ ਤੇ ਰਹਿ ਗਏ। ਉਹ ਵੀ ਇਹ ਹੈ ਵੀ ਆਪਣੀ ਹਿੰਮਤ ਨਾਲ ਹੀ ਜਿੱਤੇ ਨੇ ਤਿੰਨ ਵੀ, ਕਿਸੇ ਦੀ ਇਹ ਨਹੀਂ ਹੈ ਕਿ ਉਹ ਕੋਈ ਪਾਰਟੀ ਦੇ ਕਰਕੇ ਜਿੱਤੇ ਨੇ। ਲੇਕਿਨ ਜਦੋਂ ਸੁਖਬੀਰ ਨੇ ਕਿਹਾ, ਅਸੀਂ ਵੀ ਕਿਹਾ ਉਹਨੂੰ, ਮੈਂ ਵੀ welcome ਕੀਤਾ ਵੀ ਚਲੋ ਠੀਕ ਕੀਤਾ, ਦੇਰ ਆਏ ਦਰੁਸਤ ਆਏ, ਉਹਨੂੰ ਬਸ ਅਸੀਂ ਬੜੀ ਦੇਰ ਤੋਂ ਕਹਿ ਰਹੇ ਸੀ। ਲੇਕਿਨ ਉਸ ਤੋਂ ਬਾਅਦ ਪਤਾ ਲੱਗਿਆ ਜੋ ਕਿ ਉਹਨਾਂ ਨੇ ਅਕਾਲ ਤਖਤ ਤੇ ਮਾਫੀ ਮੰਗੀ, ਚਲੋ ਉਹ ਵੀ ਗੱਲ ਛੱਡੋ। ਲੇਕਿਨ ਮੇਰੇ ਨਾਂ ਤੇ ਬੜੀਆਂ ਕੁਛ ਆ ਰਹੇ ਜੀ, ਅਸੀਂ ਇਕੱਠੇ ਹੋ ਗਏ ਜੀ, ਅਸੀਂ ਹੋ ਰਹੇ ਹਾਂ ਜੀ, ਇਹ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਅਸੀਂ ਮੀਟਿੰਗ ਬੁਲਾਈ ਹੈ 23 ਤਾਰੀਖ ਨੂੰ, ਔਰ 23 ਤਾਰੀਖ ਦੀ ਮੀਟਿੰਗ ਤੋਂ ਬਾਅਦ ਅਸੀਂ ਕੋਈ ਕਮੇਟੀ ਬਣਾਵਾਂਗੇ, ਉਹ ਕਮੇਟੀ ਬੈਠ ਕੇ ਫੈਸਲੇ ਕਰੇਗੀ। ਹੋਰ ਵੀ ਬਹੁਤ ਗੱਲਾਂ ਨੇ।
ਅੱਛਾ, ਇਹ ਢੀਂਡਸਾ ਸਾਹਿਬ, ਜਿਹੜੀ ਤੁਸੀਂ ਕਮੇਟੀ ਦੀ ਗੱਲ ਕਰ ਰਹੇ ਹੋ, ਇਸ ਕਮੇਟੀ ਦੇ ਵਿੱਚ ਮੁੱਖ ਤੌਰ ਤੇ ਫੈਸਲਾ ਇਹ ਕੀਤਾ ਜਾਣਾ ਕਿ ਸ਼ਰਤਾਂ ਕਿਹੜੀਆਂ ਰਹਿਣ, ਇਕੱਠੇ ਹੋਣਾ ਨਹੀਂ ਹੋਣਾ, ਤੇ ਜੇ ਹੋਣਾ ਤਾਂ ਕਿਹੜੀਆਂ ਸ਼ਰਤਾਂ ਦੇ ਆਧਾਰ ਤੇ ਅਕਾਲੀ ਦਲ ਨੂੰ ਮੁੜ ਇਕੱਠਾ ਕਰਨਾ।
ਆ ਬਿਲਕੁਲ ਇਹੀ ਹੋਊਗਾ। ਉਹਨਾਂ ਨੂੰ ਪੂਰੇ ਅਧਿਕਾਰ ਹੋਣਗੇ ਉਸ ਕਮੇਟੀ ਨੂੰ ਕਿ ਉਹ ਸਾਰੀ ਗੱਲਾਂ ਦੇਖੇ ਕਿ ਹੋਰ ਕਿਹੜੀਆਂ ਕਿਹੜੀਆਂ ਗੱਲਾਂ ਨੇ ਜਿਹੜੀਆਂ ਜਿਹਤੇ ਸ਼੍ਰੋਮਣੀ ਅਕਾਲੀ ਦਲ ਅੱਡ ਹੋਇਆ, ਜਿਹਤੇ ਖੇਰੂ ਖੇਰੂ ਹੋਇਆ, ਉਹ ਕੀ ਕੀ ਕਾਰਨ ਨੇ, ਉਹ ਹੁਣ ਉਹ ਠੀਕ ਤਾਂ ਤਰੀਕੇ ਨਾਲ ਹੋ ਰਹੀਆਂ ਕਿ ਨਹੀਂ ਹੋ ਰਹੀਆਂ, ਉਹ ਸਾਰੀਆਂ ਗੱਲਾਂ ਉਹਦੇ ਚ ਆਉਣਗੀਆਂ।
ਅੱਛਾ, ਢੀਂਡਸਾ ਸਾਹਿਬ ਕੀ ਸੋਚਦੇ ਨੇ ਇਸ ਵੇਲੇ?
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਜਾਬ ਪੁਲਿਸ ਦੇ ਵੱਡੇ ਐਕਸ਼ਨ ਦੀ। ਐਤਵਾਰ ਦੀ ਸਵੇਰ ਪਰ ਪੰਜਾਬ ਨੂੰ ਗੈਂਗਸਟਰ ਮੁਕਤ ਕਰਨ ਦਾ ਅਹਿਦ ਲੈ ਚੁੱਕੀ ਪੰਜਾਬ ਪੁਲਿਸ ਮੁਸਤੈਦ ਸੀ, ਕਿਉਂਕਿ ਜੋ ਉਹਨਾਂ ਨੂੰ ਮਿਲ ਚੁੱਕੀ ਸੀ ਟਿਪ, ਇਹ ਟਿਪ ਸੀ ਮੋਗਾ ਦੇ ਵਿੱਚ ਗੈਂਗਸਟਰਾਂ ਦੀ ਮੂਵਮੈਂਟ ਬਾਰੇ।
17 ਦਸੰਬਰ 2023, ਥਾਂ ਮੋਗਾ ਦੇ ਬਦਨੀ ਕਲਾਂ ਦਾ ਪਿੰਡ ਦੋਦਰ, ਸਮਾਂ ਸਵੇਰ ਦੇ 8 ਤੋਂ 9 ਵਜੇ ਦੇ ਵਿਚਾਲੇ। ਪਿੰਡ ਦੋਦਰ ਤੋਂ ਮੱਲਿਆਣਾ ਵੱਲ ਜਾ ਰਹੀ ਇਸ ਸੜਕ ਤੇ ਪੁਲਿਸ ਦੇ ਮੁਲਾਜ਼ਮਾਂ ਦੀ ਇਹ ਮੌਜੂਦਗੀ ਉਸ ਐਨਕਾਊਂਟਰ ਤੋਂ ਬਾਅਦ ਦੀਆਂ ਨੇ ਜੋ ਐਤਵਾਰ ਦੀ ਸਵੇਰ ਇੱਥੇ ਹੋਇਆ। ਇਸੇ ਥਾਂ ਤੇ ਪੁਲਿਸ ਦੀ ਮੌਜੂਦਗੀ ਦੇ ਵਿਚਾਲੇ ਸੜਕ ਤੇ ਪਿਆ ਇਹੀ ਉਹ ਬਾਈਕ ਹੈ ਜਿਸ ਤੇ ਸਵਾਰ ਸਨ ਤਿੰਨ ਗੈਂਗਸਟਰ, ਜਿਨ੍ਹਾਂ ਦੀ ਆਮਦ ਦੇ ਬਾਰੇ ਮਿਲ ਚੁੱਕੇ ਸੀ ਪੁਲਿਸ ਨੂੰ ਇਤਲਾਹ, ਅਤੇ ਇਸੇ ਕਰਕੇ ਮਹਿਣਾ ਸੀਆਈਏ ਦੇ ਇੰਸਪੈਕਟਰ ਦਲਜੀਤ ਸਿੰਘ ਆਪਣੀ ਟੀਮ ਦੇ ਨਾਲ ਇੱਥੇ ਮੌਜੂਦ ਸਨ।
ਮੌਕੇ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਸ ਜਗ੍ਹਾ ਤੇ ਜਿਹੜਾ ਮੋਗਾ ਦੇ ਸੀਏ ਸਟਾਫ ਨੇ ਜਿਹੜਾ ਨਾਕਾ ਲਗਾਇਆ ਹੋਇਆ ਸੀਗਾ ਇਸ ਚੌਂਕ ਦੇ ਵਿੱਚ, ਔਰ ਇਸੇ ਦੌਰਾਨ ਜਿਹੜੇ ਆ ਤਿੰਨ ਬਾਈਕ ਸਵਾਰ ਜਿਹੜੇ ਆ ਉਹ ਆਉਂਦੇ ਨੇ। ਜਦੋਂ ਪੁਲਿਸ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕਰਦੀ ਹੈ ਤਾਂ ਉਹ ਭੱਜਣ ਦੀ ਕੋਸ਼ਿਸ਼ ਕਰਦੇ ਆ ਔਰ ਪੁਲਿਸ ਤੇ ਫਾਇਰਿੰਗ ਕਰਦੇ ਆ, ਕਿਉਂਕਿ ਖੇਤਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਖੇਤਾਂ ਦੇ ਵਿੱਚ ਭੱਜ ਗਏ ਸੀ ਜਿਹੜੇ ਹਮਲਾਵਰ ਸੀਗੇ ਔਰ ਪੁਲਿਸ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਇੱਧਰ ਭੱਜ ਗਏ ਸੀ, ਔਰ ਉਸ ਤੋਂ ਬਾਅਦ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ।
ਗੈਂਗਸਟਰਾਂ ਦੀ ਆਮਦ ਹੋਈ ਸੀ ਅਤੇ ਪੁਲਿਸ ਨੇ ਕੀਤੀ ਹੋਈ ਸੀ ਨਾਕੇਬੰਦੀ, ਤੇ ਇਸੇ ਵਿਚਾਲੇ ਦੋਦਰ ਪਿੰਡ ਤੋਂ ਮੱਲਿਆਣਾ ਵਾਲੇ ਰਾਹ ਤੇ ਬਾਈਕ ਤੇ ਆਏ ਤਿੰਨੇ ਗੈਂਗਸਟਰ, ਜਿਨ੍ਹਾਂ ਨੂੰ ਪੁਲਿਸ ਨੇ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਆਪਣਾ ਬਾਈਕ ਮੁੜ ਦੋਦਰ ਦੇ ਵੱਲ ਮੋੜ ਦਿੱਤਾ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬੀ ਨਹੀਂ ਮਿਲੀ ਤਾਂ ਬਾਈਕ ਨੂੰ ਸੜਕ ਤੇ ਛੱਡ ਕੇ ਖੇਤਾਂ ਵੱਲ ਨੂੰ ਭੱਜਣ ਲੱਗੇ।
ਐਨਕਾਊਂਟਰ ਦੇ ਹਾਲਾਤ ਬਣੇ ਤਾਂ ਪੁਲਿਸ ਨੇ ਮੋਰਚਾ ਸਾਂਭ ਲਿਆ। ਗੈਂਗਸਟਰਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਤਾਂ ਜਵਾਬੀ ਕਾਰਵਾਈ ਪੁਲਿਸ ਨੇ ਵੀ ਕੀਤੀ ਤੇ ਪੁਲਿਸ ਨੂੰ ਸਾਹਮਣੇ ਵੇਖ ਕੇ ਗੈਂਗਸਟਰਾਂ ਦੇ ਆਖਿਰਕਾਰ ਪਸੀਨੇ ਛੁੱਟ ਗਏ ਤੇ ਅਖੀਰ ਪੁਲਿਸ ਇਹਨਾਂ ਗੈਂਗਸਟਰਾਂ ਨੂੰ ਸਰੈਂਡਰ ਕਰਾਉਣ ਦੇ ਵਿੱਚ ਕਾਮਯਾਬ ਰਹੀ।
ਪੁਲਿਸ ਪਾਰਟੀ ਨੇ ਗੱਡੀਆਂ ਨਾਲ ਉਹਨਾਂ ਦਾ ਪਿੱਛਾ ਕੀਤਾ। ਥੋੜ੍ਹੀ ਦੂਰ ਅੱਗੇ ਜਾ ਕੇ ਉਹ ਮੋਟਰਸਾਈਕਲ ਸੁੱਟ ਕੇ ਖੇਤਾਂ ਵਿੱਚ ਹੋ ਕੇ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਅਤ ਨਾਲ ਫਾਇਰਿੰਗ ਕਰਨ ਲੱਗੇ। ਪੁਲਿਸ ਪਾਰਟੀ ਨੇ ਵੀ ਉਹਨਾਂ ਨੂੰ ਲਲਕਾਰਿਆ ਤੇ ਆਪਣੇ ਬਚਾਅ ਲਈ ਹਵਾਈ ਫਾਇਰਿੰਗ ਕਰੀ ਤੇ ਪੁਲਿਸ ਪਾਰਟੀ ਦਾ ਦਬਾਅ ਵੱਧਦਾ ਵੇਖ ਕੇ ਤਿੰਨਾਂ ਨੌਜਵਾਨਾਂ ਨੇ ਪੁਲਿਸ ਪਾਰਟੀ ਪਾਸ ਸਰੈਂਡਰ ਕਰ ਦਿੱਤਾ।
ਫੜੇ ਗਏ ਗੈਂਗਸਟਰਾਂ ਦੇ ਨਾਲ ਸ਼ੁਰੂਆਤੀ ਸਵਾਲ ਜਵਾਬ ਦੌਰਾਨ ਵੱਡਾ ਖੁਲਾਸਾ ਹੋਇਆ। ਲੱਕੀ ਪਟਿਆਲ ਦੇ ਸਨ ਗੁਰਗੇ। ਪੁਲਿਸ ਮੁਤਾਬਿਕ ਇਹਨਾਂ ਗ੍ਰਿਫਤਾਰ ਕੀਤੇ ਗਏ ਗੈਂਗਸਟਰਾਂ ਚੋਂ ਸ਼ੰਕਰ ਰਾਜਪੂਤ ਉਰਫ ਸਾਹਿਲ ਅਤੇ ਯਸ਼ਵ ਮੋਗਾ ਦੇ ਨਾਲ ਸੰਬੰਧਿਤ ਨੇ, ਜਦਕਿ ਨਰਦੀਪ ਸਿੰਘ ਧਰਮਕੋਟ ਦੇ ਨਾਲ ਸੰਬੰਧਿਤ ਹੈ। ਪੁਲਿਸ ਮੁਤਾਬਿਕ ਇਹਨਾਂ ਗੈਂਗਸਟਰਾਂ ਨੂੰ ਲੱਕੀ ਪਟਿਆਲ ਦੇ ਕਹਿਣ ਤੇ ਹਥਿਆਰ ਦਿੱਤੇ ਗਏ ਸਨ, ਜਿਨ੍ਹਾਂ ਚੋਂ ਸ਼ੰਕਰ ਦੇ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਨੇ ਅਤੇ ਲੱਕੀ ਪਟਿਆਲ ਤੇ ਮਨਦੀਪ ਧਾਲੀਵਾਲ ਦੇ ਡਾਇਰੈਕਸ਼ਨ ਤੇ ਕੰਮ ਕਰਦੇ ਸਨ। ਪੁਲਿਸ ਹੁਣ ਇਹਨਾਂ ਤੋਂ ਇਹ ਪਤਾ ਲਾਵੇਗੀ ਕਿ ਇਹਨਾਂ ਨੇ ਕਿਹੜੀ ਵਾਰਦਾਤ ਨੂੰ ਹੁਣ ਅੰਜਾਮ ਦੇਣਾ ਸੀ ਅਤੇ ਇਹਨਾਂ ਦੇ ਕੋਲੋਂ ਬਰਾਮਦ ਨਾਜਾਇਜ਼ ਹਥਿਆਰ ਕਿਵੇਂ ਇਹਨਾਂ ਤੱਕ ਪਹੁੰਚ ਗਏ। ਮੋਗਾ ਤੋਂ ਦੀਪਕ ਸਿੰਗਲਾ ਤੇ ਚੰਡੀਗੜ੍ਹ ਤੋਂ ਮਨੋਜ ਰਾਠੀ ਦੇ ਨਾਲ ਬਿਊਰੋ ਰਿਪੋਰਟ, news18 punjab.
ਤਾਂ ਉਧਰ ਐਨਕਾਊਂਟਰ ਤੇ ਮੂਸੇਵਾਲੇ ਦੇ ਪਿਤਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਹੁਣ ਪੁਲਿਸ ਪੈਰਾਂ ਦੇ ਵਿੱਚ ਗੋਲੀਆਂ ਮਾਰਨ ਲੱਗੀ ਹੈ। ਬਲਕੌਰ ਸਿੰਘ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਦਿਖਾ ਰਹੀ ਹੈ ਕਿ ਅਸੀਂ ਐਕਟਿਵ ਹਾਂ, ਸਾਡੇ ਕੇਸ ਦੇ ਵਿੱਚ ਤਾਂ ਕਿਤੇ ਵੀ ਨਹੀਂ ਲੱਗਿਆ ਕਿ ਕੋਈ ਗੰਭੀਰ ਹੋਵੇ। ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਦਰਅਸਲ ਜਿਹੜੇ ਕਿ ਐਨਕਾਊਂਟਰ ਅਲੱਗ-ਅਲੱਗ ਜਗ੍ਹਾਵਾਂ ਤੇ ਪੰਜਾਬ ਪੁਲਿਸ ਦੇ ਵੱਲੋਂ ਕੀਤੇ ਜਾ ਰਹੇ ਨੇ, ਬਦਮਾਸ਼ਾਂ ਨੂੰ, ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਤਾਂ ਦੂਜੇ ਪਾਸੇ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦਾ ਕਹਿਣਾ ਹੈ ਕਿ ਹੁਣ ਪੁਲਿਸ ਪੈਰਾਂ ਦੇ ਵਿੱਚ ਗੋਲੀਆਂ ਮਾਰਨ ਲੱਗੀ ਹੈ। ਪੁਲਿਸ ਦਿਖਾ ਰਹੀ ਹੈ ਕਿ ਅਸੀਂ ਐਕਟਿਵ ਹਾਂ, ਪਰ ਸਾਡੇ ਕੇਸ ਦੇ ਵਿੱਚ ਕਿਤੇ ਵੀ ਨਹੀਂ ਲੱਗਿਆ ਕਿ ਕੋਈ ਗੰਭੀਰ ਹੋਵੇ।
ਪਿਛਲੇ 2-4 ਦਿਨ ਦੇ ਵਿੱਚ ਤੁਸੀਂ ਵੇਖਿਆ ਹੋਣਾ, ਥੋੜਾ ਬਹੁਤਾ ਲੱਗਿਆ ਵੀ ਪੁਲਿਸ ਥੋੜਾ ਜਿਹਾ ਪੈਰਾਂ ਤੇ ਗੋਲੀਆਂ ਮਾਰਨ ਤਾਂ ਲੱਗੀ ਹੈ। 4-5 ਕੇਸ ਹੋਏ ਨੇ, ਪਤਾ ਨਹੀਂ ਸੱਚੇ ਜਾਂ ਝੂਠੇ, ਰੱਬ ਜਾਣਦਾ, ਪਰੰਤੂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਐਕਟਿਵ ਹਾਂ, ਪਰੰਤੂ ਆਪਣੇ ਕੇਸ ਦੇ ਮਾਮਲੇ ਦੇ ਵਿੱਚ ਤਾਂ ਕਿਤੇ ਵੀ ਨਹੀਂ ਲੱਗ ਰਿਹਾ ਵੀ ਕੋਈ ਵੀ ਸਿੱਟ ਦਾ ਅਫਸਰ ਜਾਂ ਸਰਕਾਰ ਗੰਭੀਰ ਹੋਵੇ।
ਅੱਜ ਇੱਥੇ ਇੱਕ ਪਾਸੇ ਮੂਸੇਵਾਲੇ ਦੇ ਪਿਤਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਐਨਕਾਊਂਟਰ ਲੈ ਕੇ, ਪਰ ਦੂਜੇ ਪਾਸੇ ਗੱਲ ਜੇਕਰ ਪੰਜਾਬ ਪੁਲਿਸ ਦੇ ਐਕਸ਼ਨ ਦੀ ਕੀਤੀ ਜਾਵੇ ਤਾਂ ਤੁਹਾਨੂੰ ਵੱਖ-ਵੱਖ ਤਸਵੀਰਾਂ ਵਿਖਾ ਰਹੇ ਹਾਂ ਜਿਹੜਾ ਕਿ ਵੱਖ-ਵੱਖ ਜਗ੍ਹਾਵਾਂ ਤੇ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਨਜ਼ਰ ਆਇਆ। 5 ਦਿਨ ਦੇ ਵਿੱਚ 6 ਐਨਕਾਊਂਟਰ ਜਿਹੜੇ ਕਿ ਪੁਲਿਸ ਦੇ ਵੱਲੋਂ ਕੀਤੇ ਗਏ ਨੇ। 13 ਦਸੰਬਰ ਨੂੰ ਜ਼ੀਰਕਪੁਰ ਦੇ ਵਿੱਚ, ਉਸ ਤੋਂ ਬਾਅਦ ਲੁਧਿਆਣਾ ਦੇ ਵਿੱਚ ਜਿਹੜਾ ਕਿ ਐਨਕਾਊਂਟਰ ਨੂੰ ਅੰਜਾਮ ਦਿੱਤਾ ਗਿਆ 13 ਦਸੰਬਰ ਨੂੰ, 14 ਦਸੰਬਰ ਨੂੰ ਮਾਨਸਾ ਦੇ ਵਿੱਚ, ਇਸੇ ਤਰ੍ਹਾਂ ਮੋਹਾਲੀ ਦੇ ਵਿੱਚ ਗੈਂਗਸਟਰ ਪ੍ਰਿੰਸ ਤੇ ਕਰਮਜੀਤ ਨੂੰ ਕਾਬੂ ਕੀਤਾ ਗਿਆ। 16 ਦਸੰਬਰ ਨੂੰ ਪਟਿਆਲਾ ਦੇ ਵਿੱਚ ਪੁਲਿਸ ਦਾ ਵੱਡਾ ਐਕਸ਼ਨ ਨਜ਼ਰ ਆਉਂਦਾ, ਜਿੱਥੇ ਕਿ ਗੈਂਗਸਟਰ ਚਿੱਟਾ ਨੂੰ ਗ੍ਰਿਫਤਾਰ ਕੀਤਾ ਜਾਂਦਾ। 17 ਦਸੰਬਰ ਦੀ ਗੱਲ ਕਰੀਏ ਤਾਂ ਮੋਗਾ ਦੇ ਵਿੱਚ ਬੰਬੀਹਾ ਗੈਂਗ ਦੇ 3 ਗੈਂਗਸਟਰ ਜਿਹੜੇ ਕਿ ਅੱਜ ਕਾਬੂ ਕੀਤੇ ਗਏ ਨੇ। ਸੋ ਵੱਖ-ਵੱਖ ਜਗ੍ਹਾਵਾਂ ਤੇ ਲਗਾਤਾਰ ਜਿਹੜਾ ਕਿ ਸ਼ਿਕੰਜਾ ਕੱਸਿਆ ਜਾ ਰਿਹਾ, ਚਾਹੇ ਗੈਂਗਸਟਰ ਹੋਣ, ਚਾਹੇ ਉਹ ਕਿਸੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਕੋਈ ਬਦਮਾਸ਼ ਭੱਜ ਰਹੇ ਹੋਣ ਜਾਂ ਕਿਸੇ ਵੱਲੋਂ ਕੋਈ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸੋ ਅਜਿਹੇ ਅਨਸਰਾਂ ਦੇ ਖਿਲਾਫ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ। ਜਿਵੇਂ ਕਿ ਪਿਛਲੇ ਦਿਨੀ ਮੁੱਖ ਮੰਤਰੀ ਮਾਨ ਦੇ ਵੱਲੋਂ ਵੀ ਸਿੱਧੀ ਸਿੱਧੀ ਅਜਿਹੇ ਬਦਮਾਸ਼ਾਂ ਨੂੰ, ਗੈਂਗਸਟਰਾਂ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਜੇਕਰ ਕੋਈ ਕ੍ਰਾਈਮ ਕਰਦਾ, ਕੋਈ ਵਾਰਦਾਤ ਨੂੰ ਅੰਜਾਮ ਦੇ ਕੇ ਭੱਜਣ ਦੀ ਕੋਸ਼ਿਸ਼ ਕਰਦਾ ਤਾਂ ਅਗਲਾ ਉਹ ਚੌਂਕ ਟੱਪੇਗਾ ਜਾਂ ਨਹੀਂ, ਇਸ ਦੀ ਕੋਈ ਵੀ ਗਰੰਟੀ ਨਹੀਂ ਹੋਵੇਗੀ। ਅਜਿਹੇ ਅਨਸਰਾਂ, ਅਜਿਹੇ ਬਦਮਾਸ਼ਾਂ ਦੇ ਖਿਲਾਫ ਸਖਤੀ ਨਾਲ ਨਿਪਟਿਆ ਜਾਵੇਗਾ। ਮੁੱਖ ਮੰਤਰੀ ਮਾਨ ਇਸ ਨੂੰ ਲੈ ਕੇ ਸਖਤ ਨਜ਼ਰ ਆ ਰਹੇ ਤੇ ਉਹਨਾਂ ਦੇ ਆਦੇਸ਼ਾਂ ਤੇ ਹੀ ਗਰਾਊਂਡ ਜ਼ੀਰੋ ਤੇ ਪੰਜਾਬ ਪੁਲਿਸ ਦਾ ਇਹ ਵੱਡਾ ਐਕਸ਼ਨ ਨਜ਼ਰ ਆ ਰਿਹਾ। ਤੁਹਾਨੂੰ ਅਲੱਗ-ਅਲੱਗ ਤਸਵੀਰਾਂ ਵਿਖਾ ਰਹੇ ਕਿ 5 ਦਿਨ ਦੇ ਵਿੱਚ 6 ਇਨਕਾਊਂਟਰ ਜਿਹੜੇ ਕਿ ਪੰਜਾਬ ਪੁਲਿਸ ਦੇ ਵੱਲੋਂ ਵੱਖ-ਵੱਖ ਜਗ੍ਹਾਵਾਂ ਤੇ ਕੀਤੇ ਗਏ ਨੇ। ਕਈ ਜਗ੍ਹਾਵਾਂ ਤੇ ਕਈ ਜਿਹੜੇ ਗੈਂਗਸਟਰਾਂ ਬਦਮਾਸ਼ਾਂ ਨੂੰ ਢੇਰ ਵੀ ਕੀਤਾ ਗਿਆ ਤੇ ਕਈ ਜਗ੍ਹਾਵਾਂ ਤੇ ਬਦਮਾਸ਼ਾਂ ਨੂੰ, ਗੈਂਗਸਟਰਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ।